ਠੀਕ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਦੇ ਕੋਲੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸੋ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਅਪਲੋਡ ਕੀਤੀਆਂ ਨੇ ਇਸ ਘਰੋਂ, ਤੇ ਅੱਜ ਇਸ ਕਵਰੇਜ ਵਿੱਚ ਦੋਸਤੋ ਪਸ਼ੂ ਤੁਹਾਨੂੰ ਜਿਹੜੇ ਟੋਟਲ ਕੋਈ ਪੰਜ ਛੇ ਨਗ ਦਿਖਾਉਣੇ ਸੀ, ਜਿਨ੍ਹਾਂ ਦੇ ਵਿੱਚੋਂ ਅੱਜ ਕੁਝ ਕੁ ਨਗ ਸੇਲ ਹੋ ਚੁੱਕੇ ਆ। ਉਹ ਵੀ ਆਪਾਂ ਪੁੱਛ ਲਾਂਗੇ ਕਿਹੜੇ ਨਗ ਵਿਕ ਚੁੱਕੇ ਆ, ਜਿਹੜੇ ਹਜੇ ਬਾਕੀ ਆ ਸੇਲ ਦੇ ਲਈ ਅਵੇਲੇਬਲ ਨੇ ਦੋਸਤੋ ਵਿਕਰੀ ਦੇ ਲਈ, ਉਹ ਤੁਹਾਨੂੰ ਦਿਖਾ ਦਾਂਗੇ। ਉਹਨਾਂ ਦੀ ਤੁਸੀਂ ਡਿਟੇਲ ਜਿਹੜੀ ਦੋਸਤੋ ਧਿਆਨ ਦੇ ਨਾਲ ਸੁਣ ਲਿਓ, ਦੇਖ ਲਿਓ ਪਸ਼ੂ ਨੂੰ, ਤੇ ਗੱਲਬਾਤ ਜਿਹੜੀ ਆ ਤੁਸੀਂ ਬਾਈ ਸਤਨਾਮ ਦੇ ਨਾਲ ਕਰ ਲਿਓ। ਠੀਕ ਆ ਜੀ। ਨੰਬਰ ਹਰ ਵਾਰ ਦੀ ਤਰ੍ਹਾਂ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਅੱਜ ਪੰਜ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਦੋਸਤੋ ਮਾਰਨਿੰਗ ਦੇ ਬਾਰਾਂ ਕੁ ਵਜੇ, ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਆ ਡਿਟੇਲ ਵੀਰ ਸਤਨਾਮ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂ, ਕਿਰਪਾ ਮਹਾਰਾਜ, ਚੜ੍ਹਦੀਆਂ ਕਲਾ।
ਠੀਕ ਆ। ਅੱਛਾ ਬਾਈ ਸਤਨਾਮ, ਪਸ਼ੂ ਅੱਜ ਕਿੰਨੇ ਆਪਣੇ ਕੋਲ ਵਿਕਾਊ ਸੀ ਤੇ ਕਿੰਨੇ ਵਿਕ ਗਏ ਆ?
ਵੀਰ ਜੀ ਪਸ਼ੂ ਜੀ ਆਪਣੇ ਕੋਲ ਪੰਜ ਆ ਜੀ, ਤੇ ਮਤਲਬ ਦੋ ਗਾਈਆਂ ਤੁਹਾਡੇ ਸਾਹਮਣੇ ਸੇਲ ਹੋ ਗਈਆਂ ਜੀ।
ਹੂੰ ਜੀ।
ਹਾਂ, ਵੀਰ ਉਹਨਾਂ ਲੈ ਲਈਆਂ ਨੇ।
ਆ ਦੋ ਵਿਕ ਗਈਆਂ ਤੇ ਤਿੰਨ ਰਹਿ ਗਈਆਂ ਹੁਣ।
ਹਾਂਜੀ, ਤਿੰਨ ਰਹਿ ਗਈਆਂ ਜੀ।
ਠੀਕ ਆ ਜੀ।
ਇੱਕ ਹੀ ਰਾਤ ਦੀ ਸੂਈ ਵੱਛੀ ਤੇ ਇਹਨੂੰ ਚਾਰ ਪੰਜ ਦਿਨ ਹੋ ਗਏ ਆ, ਤੇ ਸਾਹੀਵਾਲ ਦੀ ਗੱਭਣ ਆ ਜੀ।
ਆ ਅੱਛਾ ਜੀ। ਇੱਕ ਉਹ ਸਾਹੀਵਾਲ ਪਰਲੀ ਲਾਲ, ਉਹ ਗੱਬਣ।
ਹਾਂ, ਉਹ ਦਿਨ ਖੜਦੀ, ਹਫਤਾ ਦਸ ਦਿਨ ਲੈ ਜਾਊਗੀ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਕਰੀਏ ਸ਼ੁਰੂਆਤ, ਕਿਹੜੇ ਬੰਨਿਓ ਕਰਦੇ ਆ ਜੀ?
ਇਧਰੋਂ ਕਰ ਲਈਏ ਜੀ।
ਆ ਲਓ ਵੀ ਦੋਸਤੋ, ਇੱਕ ਆਹ ਬੈੜ ਤੁਹਾਨੂੰ ਸਟਾਰਟਿੰਗ ਤੋਂ ਆਪਾਂ ਦਿਖਾ ਦਿੰਨੇ ਆ।
ਦੂਜਾ ਸੂਆ ਜੇ, ਸਾਹੀਵਾਲ ਤੇ ਜਰਸੀ ਮਤਲਬ ਕ੍ਰੋਸ ਜੀ ਆ।
ਸਾਹੀਵਾਲ ਜਰਸੀ ਕ੍ਰਾਸ।
ਹਾਂਜੀ, ਸੂਈ ਨੂੰ ਉਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ, ਵੱਛਾ ਦੇ ਮਗਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਮਗਰ ਬੱਚਾ ਕੀ ਆ?
ਵੱਛਾ ਜੀ।
ਵੱਛਾ।
ਹਾਂਜੀ, ਉਹ ਬੱਚਾ ਸਾਹਮਣੇ।
ਚੌ ਪੰਜਾਂ ਦਿਨਾਂ ਦੀ ਸੂਈ।
ਹਾਂਜੀ ਹਾਂਜੀ, ਚੌਥਾ ਪੰਜਵਾਂ ਦਿਨ ਹੋਇਆ।
ਠੀਕ ਹੈ। ਤੇ ਬੌਲਿਓ ਬਾਹਰ ਆ ਗਈ ਹੁਣ।
ਵਾਹ ਜੀ, ਬੋਲਾ ਕਿਲੋ ਦੁੱਧ ਕਿਲੋ ਜੀ।
ਆ ਕਿੰਨਾ ਕੁ ਹੋਊਗਾ?
ਹਾਂਜੀ, ਦੁੱਧ ਵੀਰ ਜੀ ਵੱਛੀ ਕੋਲ ਸਤਾਰਾਂ ਕਿਲੋ ਹੋਊਗਾ ਤੇ ਸੋਲਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊ ਜੀ।
ਸਤਾਰਾਂ। ਠੀਕ ਹੈ ਜੀ।
ਹਾਂਜੀ, ਰਾਤ ਹੀ ਆਪਣੇ ਕੋਲ ਨਾ ਮਤਲਬ ਚਾਰੇ ਡੰਗਰ ਰਾਤ ਹੀ ਆਏ ਕਰਮਾਂ ਵਾਲੀਆਂ।
ਅੱਛਾ
ਹਾਂਜੀ ਹਾਂਜੀ, ਦੇ ਢਾਈ ਡੰਗ ਠਹਿਰ ਗਈ ਤੇ ਫਿਰ ਵੱਛੀ ਦੁੱਧ ਵੀਹ ਕਿਲੋ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂ, ਸੋਲਾਂ ਤੇ ਬਿਲਕੁਲ ਨੈਟ ਹੋਊਗਾ ਵੀਰ ਜੀ, ਸਤਾਰਾਂ ਹੀ ਆ।
ਵੀ ਸੋਲਾਂ ਕਿਲੋ ਹੁਣ ਆਪਾਂ ਚਬਾ ਦਿਆਂਗੇ। ਆ
ਸੋਲਾਂ ਦੇ ਆਪਣਾ ਮਤਲਬ ਜਿੱਦਾਂ ਕੋਈ ਮਰਜ਼ੀ ਭੈਣ ਭਰਾ ਭਾਵੇਂ ਕੋਈ ਆਨਲਾਈਨ ਮੰਗਾ ਲੇ, ਭਾਵੇਂ ਕੋਈ ਇੱਥੇ ਆ ਕੇ ਜੇ ਚਾਹੂ, ਫਿਰ ਆਪਾਂ ਸਤਾਰਾਂ ਚ ਪਾ ਦਾਂਗੇ।
ਹਾਂ, ਠੀਕ ਆ ਜੀ, ਠੀਕ ਆ ਜੀ।
ਦੁੱਧ ਬਹੁਤ ਖਰਾ।
ਲਿਆਓ ਬਾਈ ਸਤਨਾਮ, ਖੋਲ ਕੇ ਦਿਖਾ ਦਈਏ। ਸੋ ਦੋਸਤੋ, ਦੂਜਾ ਇਹ ਸੂਆ ਸੂਈ ਆ, ਕੋਈ ਪੰਜਾਂ ਕੁ ਦਿਨਾਂ ਦਾ ਸੂਆ ਤੁਸੀਂ ਮੰਨ ਸਕਦੇ, ਪੰਜ ਕੁ ਦਿਨ ਹੋਏ ਆ ਹਜੇ, ਬੌਲਿਓਂ ਬਾਹਰ ਹੀ ਆਈ ਆ।
ਹਰਿਓ
ਆਹ ਬੱਚਾ ਬਿਲਕੁਲ ਜਿਹੜਾ ਛੋਟਾ ਜਿਹਾ ਬੱਚਾ ਇਹ ਇਹਦਾ, ਆਹ ਵੇਖੋ ਜੀ, ਪਹਿਲੇ ਨੰਬਰ ਤੇ ਬੱਚਾ।
ਆ ਉਰਲਾ ਬੱਛਾ ਹਲੋ ਦਫਾ ਨਹੀਂ।
ਠੀਕ ਆ। ਤੇ ਆਹ ਵੇਖੋ, ਠੀਕ ਆ ਜੀ। ਲਓ ਜੀ, ਆ ਮਾੜਾ ਗੇੜਾ ਦਵਾ ਦਿਓ ਜੀ ਇੱਕ ਹੋਰ, ਇੱਕ ਮੋੜ ਦਿਆ ਜੀ ਇੱਕ ਵਾਰੀ ਹੋਰ ਘੁਮਾ ਕੇ ਨਾ ਦਿਖਾ ਦਿਓ ਇੱਕ ਵਾਰੀ ਹੋਰ ਚੰਗੀ ਤਰ੍ਹਾਂ।
ਹਾਂਜੀ,
ਲਓ ਜੀ, ਸੋ ਪੰਜ ਕੁ ਦਿਨ ਦਾ ਦੋਸਤੋ ਸਮਾਂ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ, ਪੰਜਾਂ ਕੁ ਦਿਨਾਂ ਦੀ ਸੂਈ ਆ, ਜਰਸੀ ਤੇ ਥੋੜਾ ਜਿਹਾ ਸਾਹੀਵਾਲ ਵਿੱਚ ਕ੍ਰਾਸ ਹੈਗਾ।
ਫੇਸ ਫੂਸ ਵੇਖ
ਠੀਕ ਆ। ਆਹ ਲਓ, ਲਓ ਜੀ, ਸੋ ਇਹ ਵੈੜ ਆ ਦੋਸਤੋ ਪਹਿਲੇ ਨੰਬਰ ਤੇ। ਤੇ ਬਾਈ ਸਤਨਾਮ, ਕੀ ਲੈਣ ਦੇਣ ਦਾ ਮੁੱਲ ਕੀ ਰਹੂਗਾ?
ਮੁੱਲ ਵੀਰ ਜੀ ਵੱਛੀ ਕੋਈ ਜਿੰਦਾ ਦੁੱਧ ਆਦਾ ਉਸ ਹਿਸਾਬ ਨਾਲ ਤੇ ਭਾਵੇਂ ਪੰਜਾਹ ਪੰਜਾਹ ਹੀ ਕਰ ਲਈਏ।
ਹਾਂ ਆ
ਮੁੱਲ ਇਹਦਾ ਛਿਆਲੀ ਹਜ਼ਾਰ, ਪੰਤਾਲੀ ਹਜ਼ਾਰ ਚ ਛੋਟ ਕਰ ਦਾਂਗੇ।
ਹਾਂਜੀ, ਪੰਤਾਲੀ ਚੋਂ।
ਹਾਂਜੀ, ਛੋਟ ਕਰ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਹੋ ਜੂਗੀ ਦੋਸਤੋ। ਬੱਚਾ ਤੁਹਾਨੂੰ ਦਿਖਾਤਾ, ਵੱਛਾ ਮੇਲ ਕਾਫ, ਤੇ ਪਸੰਦ ਆਊਗੀ ਵੈੜ। ਚਵਾ ਪਸਮਾ ਦੀ ਬਾਈ ਇੱਕ ਨੰਬਰ ਕਹਿਣ ਡਿਆ ਵੀ, ਦੱਸਣ ਡਿਆ ਵੀ ਚੰਗੀ ਆ ਚਵਾ ਪਸਮਾ ਦੀ।
ਚੋਣ ਚਾਣ ਬਹੁਤ ਸਾਫ। ਹਾਂਜੀ
ਅੱਗੇ ਆ ਗਈ ਆਪਣੇ ਕੋਲ ਜਿਹੜੀ ਆ ਸਤਨਾਮ ਬਾਈ ਡੱਬੀ
ਹਾਂਜੀ, ਇਹ ਵੀ ਵੀਰ ਜੀ ਮਤਲਬ ਜਰਸੀ ਕ੍ਰੋਸ ਜੀ ਹੈ ਜੀ।
ਕ੍ਰੋਸ 'ਚ ਹੀ ਆ।
ਹਾਂਜੀ, ਤੇ ਇਹ ਰਾਤ ਦੀ ਸੂਈ ਆ, ਜੇਰ ਜੂਰ ਐ ਓਕੇ ਪੈ ਗਈ, ਵੱਛੀ ਦਿੱਤੀ ਇਹਨੇ।
ਹਾਂ ਅੱਛਾ ਜੀ, ਮਗਰ ਵੱਛੀ ਇਹਦੇ।
ਹਾਂਜੀ, ਉਹ ਸਾਹਮਣੇ ਬੈਠੀ ਜੀ, ਉਹ ਲਾਲ ਜੀ।
ਠੀਕ ਆ, ਲਾਲ ਰੰਗ ਚ ਔਰ ਕੱਲ ਹੀ ਸੂਈ ਆ ਰਾਤੀ।
ਹਾਂਜੀ, ਉਹ ਨਹੀਂ ਬੈਠੀ। ਇਹ ਰਾਤੀ ਸੂਈ ਆ, ਰਾਤੀ ਸੂਈ ਇਹ ਮੇਰੇ ਹਿਸਾਬ ਨਾਲ ਨੌ ਵਜੇ।
ਲਓ ਜੀ, ਲਓ ਜੀ, ਆਹ ਵੱਛੀ ਆ ਦੋਸਤੋ, ਬੱਚਾ ਤੁਸੀਂ ਆ ਦੇਖ ਲਓ, ਠੀਕ ਆ ਜੀ। ਤੇ ਵੱਛੀ ਆ ਫੀਮੇਲ ਕਾਫ, ਤੇ ਆਪ ਵੀ ਦੋਸਤੋ ਕਰੋਸ ਅੰਗ ਦੇ ਵਿੱਚ ਆ।
ਵੱਛੀ ਵੀ ਜਰਸੀ ਜੀ ਆ।
ਤੇ ਸੂਆ ਦੂਜਾ ਹੋਊਗਾ, ਦੂਜੇ ਸੂਬੇ ਆ, ਠੀਕ ਆ।
ਦੂਜੇ ਦੂਜੇ। ਹਾਂਜੀ,
ਆਹ ਦੇਖੋ ਬੌਲਾ ਫਿਰ ਹੁਣ ਚੁਆਈ ਕੀਤੀ ਪਹਿਲੇ ਬੌਲੇ ਦੀ।
ਆ ਸਵੇਰੇ ਤੇ ਆਪਾਂ ਉਹਨੂੰ ਬੱਚੇ ਨੂੰ ਛੱਡ ਕੇ ਨਾ ਤੇ ਡੇਢ ਦੋ ਕਿਲੋ ਚੋਇਆ, ਮੈਂ ਆਖਦੀ ਆਪਾਂ ਪੰਜ ਕਿਲੋ ਚੋਇਆ।
ਆਹ ਪਹਿਲਾ ਪਹਿਲਾ ਹੀ ਬੌਲਾ ਹੋਣਾ ਅੱਜ ਮਾਰਨਿੰਗ ਜਿਹੜਾ।
ਆਹੋ ਪਹਿਲੇ ਹੀ ਹਾਂਜੀ ਹਾਂਜੀ,
ਠੀਕ ਆ। ਥਣ ਥੁਣ ਬੜਾ ਵਿਰਲ ਤੇ ਨਾ, ਵਿਰਲ ਬਹੁਤ ਜ਼ਿਆਦਾ।
ਆ ਵਿਰਲ ਬੜਾ ਵਿਰਲ ਵੇਖੋ। ਇਹ ਵੀਰ ਜੀ ਚਲੋ ਇਹ ਵੱਛੀ ਨਾ ਆਪਣੇ ਅੰਡਰ ਦੇ ਵਿੱਚ ਹੀ ਰਹੀ ਆ, ਇਹਨੇ ਪਰ ਤੇ ਉਹਨਾਂ ਨੇ ਬਹੁਤ ਸਾਂਭੀ, ਬੜਾ ਦੁੱਧ ਦਿੱਤਾ।
ਹੂੰ ਹੂੰ
ਐਰ ਕੀ ਵਿਚਾਰੀ ਨੂੰ ਪੱਠਾ ਹੀ ਨਹੀਂ ਪਾਇਆ, ਪਤਾ ਨਹੀਂ ਕੀ ਬਿਮਾਰੀ ਸੀ, ਐਰ ਕੀ ਥੋੜੀ ਲੱਸੀ ਰਹੀ ਆ।
ਹੂੰ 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 ਯਾਰ ਕੀ ਵੀਰਾਂ ਦਾ ਵੀ ਥੋੜੀ ਲੱਸੀ ਰਹੀ ਆ ਦੋਸਤੋ, ਥੋੜਾ ਲਿਸਪਣ ਦਾ ਤੁਹਾਨੂੰ ਨਜ਼ਰ ਆਊਗਾ, ਪਰ ਵੈਸੇ ਚਲੋ ਨਾਲ ਦੀ ਨਾਲ ਸੂਸਬਾ ਦੇ ਵਿੱਚ ਵੀ ਆ।
ਹਾਂਜੀ,
ਤੇ ਬਾਕੀ
ਹੋਣੀ ਹੋਣੀ ਨਿਕਲ, ਚਲੋ ਵਣ ਪੱਠਾ ਖਾ ਕੇ ਬਣ ਜੂ, ਕਾਇਮ ਹੋ ਜਾਣਾ, ਨਵੀਂ ਆ ਨਾ, ਨਵਾਂ ਨੰਗਰ ਨਾਲ ਬੜਾ ਹੋ ਜਾਣਾ ਕਾਇਮ ਖਾ ਪੀ ਕੇ।
ਹਾਂਜੀ ਹਾਂਜੀ ਠੀਕ ਆ। ਲਓ ਜੀ, ਆਹ ਕਰੋ ਚੈੱਕ। ਸੋ ਵੈੜ ਜਿੰਨੀ ਆ ਦੋਸਤੋ ਚੰਗੀ ਆ, ਵਿਰਲਾ ਬੁਰਲਾ ਬਹੁਤ ਚੰਗੀ ਆ।
ਬਾਕੀ ਠੰਡੀ। ਹਾਂਜੀ,
ਸੋ ਸੋਹਣਾ ਥਣ ਥੁਣ ਵੀ ਪੂਰਾ ਵੇਖੋ, ਠੀਕ ਆ ਜੀ।
ਚੋਣ ਵੀ ਐ ਪੋਲੀ।
ਸੋਹਣੀ ਵਿਰਲ, ਸੋਹਣੀ ਵੰਡ ਤੇ ਥਣ, ਮਗਰ ਵੱਛੀ ਫੀਮੇਲ ਕਾਫ ਆ, ਤੇ ਰਾਤ ਹੀ ਸੂਈ ਆ। ਬੌਲਾ ਜਿਹੜਾ ਪਹਿਲੇ ਡੰਗ ਦਾ ਅੱਜ ਮਾਰਨਿੰਗ ਚੋਇਆ ਕੋਈ ਦੋ ਢਾਈ ਕਿਲੋ।
ਹਾਂਜੀ,
ਤੇ ਜੇ ਰਾਤ ਹੀ ਪਾਤੀ ਫਿਰ ਪੂਰੀ ਪੈ ਗਈ ਜੇਰ।
ਰਾਤ ਪੈ ਗਈ। ਹਾਂਜੀ, ਐ ਜੇਰ ਦੀ ਓਕੇ ਰਿਪੋਰਟ ਬਿਲਕੁਲ, ਜੇਰ ਵੱਲੋਂ ਕੋਈ ਕੰਪਲੇਂਟ ਨਹੀਂ।
ਠੀਕ ਆ।
ਹਾਂਜੀ,
ਤੇ ਬਾਈ ਸਤਨਾਮ, ਇਹਦਾ ਫਿਰ ਲੈਣ ਦੇਣ ਕਿੱਥੋਂ ਕੁ ਤੱਕ
ਮੁੱਲ ਵੀਰ ਜੀ ਇਹਦਾ ਭਾਵੇਂ ਪੈਂਤੀ ਛੱਤੀ ਕਰ ਲਈਏ, ਇਹ ਆਪਾਂ ਦੇ ਦਾਂਗੇ।
ਆ?
ਮੁੱਲ ਇਹਦਾ ਮਤਲਬ ਬੱਤੀ ਕਰਦੇ ਆ, ਇਕੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਇਕੱਤੀ ਦੀ।
ਹਾਂਜੀ, ਤੋਕੜਾਂ ਵਾਲਾ ਰੇੜੀ ਕਰ ਦੇਣਾ।
ਠੀਕ ਆ ਜੀ। ਲਓ ਜੀ ਮੁੱਲ।
ਦੁੱਧ ਇਹਨੇ ਚੌਦਾਂ ਪੰਦਰਾਂ ਕਿਲੋ ਕੇ ਚਲ ਗਈ ਨਾ ਸਾਈਂ ਕੋਲ, ਚੌਦਾਂ ਪੰਦਰਾਂ ਕਿਲੋ ਇਹਨੇ ਚਵਾਈ ਜਾਣਾ ਜੀ।
ਹਾਂ ਹਾਂ ਚਵਾਈ ਜਾਊਗੀ ਬੱਚੀ ਜਿੰਨੀ ਆ ਖਰੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ।
ਹਾਂ ਹਾਂਜੀ, ਫਿਰ ਬਣੀ ਬੁਣੀ ਬੜੀ ਕਰਮ ਵਾਲੀ ਪੱਧਰ ਇਕੱਤੀ ਦੀ ਦੇ ਕੋਈ ਨਹੀਂ ਵੀਰ ਜੀ, ਉਹ ਆਪਾਂ ਰੋਕ।
ਤੇ ਆਪਾਂ ਇਕੱਤੀ ਦੀ ਦੇ ਦੇਣੀ ਹੁਣ। ਲਓ ਜੀ, ਇਕੱਤੀ ਹਜ਼ਾਰ ਦੀ ਦੋਸਤੋ ਮਿਲ ਜੂਗੀ, ਠੀਕ ਆ। ਸੋ ਥਣ ਥੁਣ ਵੀ ਤੁਸੀਂ ਪ੍ਰੋਪਰ ਦੇਖ ਲਿਆ, ਤੇ ਵਿਰਲ ਬੁਰਲ ਵੀ ਚੰਗੀ ਆ, ਵੰਡ ਵੁੰਡ ਚੰਗੀ ਆ, ਠੀਕ ਆ।
ਹਾਂਜੀ,
ਠੀਕ ਆ। ਬਾਕੀ ਮਗਰਲੇ ਥਾਂ ਦਾ ਨਾ ਮਾੜਾ ਜਿਹਾ ਹੈਗਾ ਬੱਚਾ ਜਿਹਾ ਲੱਗਾ ਨਾ।
ਆਹੋ ਹੈਗਾ, ਪਰ ਵੀਰ ਜੀ ਵਗਦਾ ਨਹੀਂਗਾ, ਵਗਦੇ ਚਾਰ ਹੀ ਆ।
ਹਾਂ, ਚਾਰ ਥਾਂ ਹੀ ਆ ਪੂਰੇ।
ਹਾਂ, ਉਹ ਨਹੀਂ ਵਗਦਾ, ਉਹਦੇ ਮੈਂ ਮਾਸਾ ਸਿਮਦਾ ਨਹੀਂ ਕਿਤੇ।
ਠੀਕ ਆ ਜੀ। ਹਾਂ ਲਓ ਵੀ, ਵਹਿੜ ਚੰਗੀ ਆ ਦੋਸਤੋ, ਮੁੱਲ ਵੀ ਬੜਾ ਜਾਇਜ਼ ਆ, ਸੂਤ ਜਿਹਾ ਮੁੱਲ ਆ, ਪਸੰਦ ਆਊਗਾ, ਛੋਟਾ ਜਿਹਾ ਰੇਟ ਆ।
ਹਾਂਜੀ ਹਾਂਜੀ, ਛੋਟੇ ਜਿਹੇ ਕਰਦੀ ਨਾਲੇ।
ਤੇ ਬੇਸ਼ੱਕ ਵਹਿੜ ਦੀ ਹਾਈਟ ਵੀ ਜਿਹੜੀ ਦੋਸਤੋ ਮੀਡੀਅਮ ਆ, ਦਰਮਿਆਨੀ ਹਾਈਟ ਆ।
ਹਾਂਜੀ,
ਕੋਈ ਜਿਹੜਾ ਵੀ ਲੱਗੇ ਕੋਈ ਚੰਗਾ ਹੱਥ ਹੁੱਥ ਫੇਰ ਲੂਗਾ, ਚੰਗੀ ਸੋਹਣੀ ਭਰ ਜਾਊਗੀ।
ਚਾਰੂ ਚੂਰੂ ਬਹੁਤ।
ਠੀਕ ਆ, ਚਾਰੂ ਚੂਰੂ ਵੀ ਚੰਗੀ ਆ।
ਹਾਂਜੀ, ਇਹ ਵੀਰ ਜੀ ਹਾਂਜੀ ਸਹੀ ਵਾਲਾ ਜੀ।
ਅਗਲੀ ਆਪਣੇ ਕੋਲ ਵੀਰ ਸਤਨਾਮ ਜਿਹੜੀ ਆ ਆ ਗਈ ਸਾਹੀਵਾਲ ਆ।
ਇਹਨੇ ਮਤਲਬ ਤੀਜਾ ਸੂਆ ਸੂਗੀ, ਦੇਣੇ ਨੇ ਦਸ ਬਾਰਾਂ ਲੈ ਜਾਣੇ ਜੀ।
ਹੂੰ ਦਸਾਂ ਬਾਰਾਂ ਦਿਨਾਂ ਤੱਕ।
ਹਾਂ, ਵਜਨ ਲੋਡ ਬੜਾ, ਝੋਲਾ ਝਾਲਾ ਬੜਾ।
ਹਾਂ, ਵਜਨ ਵਜਨ ਵਾਕਈ ਨਿੱਗਰ ਬਹੁਤ ਜਦੀ।
ਹਾਂਜੀ, ਵਜਨ ਬਹੁਤ ਵਜਨ ਬਹੁਤ ਜ਼ਿਆਦਾ।
ਤੇ ਸੂਆ ਦੂਜਾ ਕਿ ਤੀਜਾ?
ਨਹੀਂ, ਸੂਆ ਵੀਰ ਜੀ ਤੀਜੇ ਸੂਗੀ।
ਤੀਜੇ, ਠੀਕ ਆ।
ਹਾਂਜੀ ਹਾਂਜੀ ਹਾਂ,
ਲਓ ਵੀ ਦੋਸਤੋ, ਬਾਰਾਂ ਕੁ ਦਿਨ ਆਈਡੀਆ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਬਾਰਾਂ ਕੁ ਦਿਨ ਲੈ ਜਾਊਗੀ।
ਸੀਲ ਸੰਧੂ
ਤੇ ਲੇਵਾ ਜੇ ਭਰਨਾ ਸ਼ੁਰੂ ਕੀਤਾ ਹੌਲੀ ਹੌਲੀ ਹੈ ਨਾ, ਲਾਏ ਪਈ ਮਾੜਾ ਮਾੜਾ।
ਆਹ ਇਹ ਤਾਂ ਮਾੜੀ ਜਿਹੀ ਲਾਈ ਪਈ ਆ ਤੇ।
ਹਾਂ ਠੀਕ ਆ।
ਹਾਂਜੀ,
ਤੇ ਬਾਕੀ ਚੰਗੀ ਆ, ਤੀਜਾ ਸੂਆ ਤੇ ਤਿੱਪਣ ਤੁੱਪਣ ਚੌਂ ਥਣਾਂ ਦੀ।
ਬਹੁਤ ਜੀ। ਐ ਇੱਕੋ ਜਿਹੀ ਜੀ, ਉਹ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਕੋਈ ਭੈਣ ਭਰਾ ਆਊਗਾ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਬਾਕੀ ਦਿਖਾ ਦਈਏ ਮਾੜਾ ਬਾਹਰ ਕੱਢ ਕੇ ਦੋਸਤੋ।
ਵਿਖਾਣੇ ਤੇ ਇੱਕ ਨਾ ਇੱਕ ਦੋ ਆਪਣੀਆਂ ਮਾੜੀਆਂ ਨਿੱਕੀਆਂ ਬੇਨਤੀਆਂ ਆਪਾਂ ਕਰ ਦਈਏ।
ਆ ਦੱਸੋ ਜੀ।
ਵੇਖੋ ਜੀ, ਜਿਹੜੇ ਤੇ ਆਪਾਂ ਨੂੰ ਕਰਦੇ ਨਾ ਪ੍ਰੇਮ, ਉਹਨਾਂ ਨੂੰ ਤੇ ਆਪਣਾ ਮਤਲਬ ਸਿਰ ਝੁਕਦਾ ਜੀ।
ਹਾਂ ਹਾਂ
ਤੇ ਜਿਹੜੇ ਬੰਦੇ ਇੱਕ ਦੋ ਵਿੱਚ ਮਤਲਬ ਗਲਤ ਕਮੈਂਟ ਕਰਦੇ ਨਾ, ਜਾਂ ਹੁਣ ਵੇਖੋ ਵੀਰ ਜੀ, ਇਹ ਮਤਲਬ ਤੁਹਾਡੇ ਤੇ ਮੇਰੇ 'ਚ ਇੱਕ ਗੱਲ, ਤੇ ਜਿਹੜਾ ਜਾਨ ਲੈਂਦਾ ਉਹ ਆਪਣੇ ਨਾਲ ਕਨੈਕਟਡ ਹੈਗਾ ਨਾ, ਹੈ ਨਹੀਂ?
ਹਾਂ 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 ਹਾਂ
ਜੇ ਕੋਈ ਮੈਂ ਗਲਤੀ ਕਰਦਾ ਤੁਹਾਨੂੰ ਦੱਸਣ ਫਰਜ਼ ਬਣਦਾ ਨਾ।
ਆ ਮੈਨੂੰ ਦੱਸਣਾ ਫਰਜ਼ ਬਣਦਾ ਵੀ ਕੋਈ ਸਾਈ ਮੰਨ ਲਓ, ਮੈਂ ਤੁਹਾਨੂੰ ਦੱਸ ਦਿੰਦਾ ਇੱਕ ਵਾਰੀ ਗੱਲ।
ਹਾਂ, ਵੇਖੋ ਵੀਰ ਜੀ, ਮੈਂ ਇਹ ਨਹੀਂ ਮਤਲਬ ਤੁਹਾਡੇ ਮਤਲਬ ਔਨ ਕੈਮਰਾ ਆਖਣ ਡਿਆ ਵਾ, ਜਿਹੜਾ ਬੰਦਾ ਉਹਨਾਂ ਨੇ ਪੰਜ ਹਜ਼ਾਰ ਰੁਪਇਆ ਸਾਈ ਪਵਾ ਕੇ।
ਹਾਂ, ਉਹ ਕਮੈਂਟ ਕਰਦਾ ਕਿ ਪਿਆ ਵੀਰ ਕੋਈ ਵਾਰ-ਵਾਰ ਨਾ ਸਾਰੀਆਂ ਵੀਡੀਓ ਤੇ ਕਮੈਂਟ ਕਰਦਾ ਪਿਆ ਸੀ ਵੀ ਪੰਜ ਹਜ਼ਾਰ ਸਤਨਾਮ ਸਿੰਘ ਨੇ ਮੇਰੀ ਸਾਈ ਮਾਰ ਲਈ।
ਹਾਂਜੀ,
ਹੁਣ ਉਹ ਬੰਦੇ ਨੂੰ ਤੁਸੀਂ ਵੀ ਅਪੀਲ ਆਪਦੇ ਲਈ ਪਾਸੇ ਕਰੋ ਵੀ ਜਾਂ ਤਾਂ ਐਡਰੈਸ ਆਪਦਾ ਕਨਫਰਮ ਕਰਾਵੇ ਵੀ ਮੈਂ ਕਿਹਦੀ ਸਾਈ ਮਾਰੀ ਉਹ ਤੁਸੀਂ ਜਾਣਦੇ ਹੋ, ਤੇ ਜਾਂ ਜਿਹੜਾ ਬੰਦਾ ਦੇਣ ਵਾਲਾ ਲੈ ਜਾਣਦਾ ਜਾਂ ਤੁਸੀਂ ਲੈਣ ਵਾਲੇ ਜਾਣਦੇ ਹੋ, ਉਹ ਤੁਸੀਂ ਕਲੀਅਰ ਕਰ ਦਿਓ।
ਮੈਂ ਵੇਖੋ ਜੀ, ਮੈਂ ਤੇ ਚਲੋ ਹਾਂਜੀ ਹਾਂਜੀ, ਵੇਖ ਉਹ ਵੀ ਜੀ ਕਲੀਅਰ ਇੱਦਾਂ ਵੀ ਚਲੋ ਮੈਨੂੰ ਤੇ ਉਹਨੇ ਆਖਤਾ ਵੀ ਠੱਗ ਆ, ਚੋਰ ਆ, ਜੋ ਵੀ ਆਖਤਾ ਨਾ ਮੇਰੇ ਨਾਲ, ਚਲੋ ਪਤਾ ਨਹੀਂ ਹੁਣ ਮੇਰੇ ਮੈਨੂੰ ਤੇ ਪਤਾ ਵੀ ਨਹੀਂ ਵੀ ਹੈ ਕੌਣ ਜਾਂ ਕਿੱਦਾਂ ਹੈ ਕਿ ਨਹੀਂ।
ਅੱਛਾ। ਹੂੰ ਹੂੰ
ਤੇ ਚਲੋ ਜੇ ਉਹਨੂੰ ਮੇਰੇ ਨਾਲ ਨਹੀਂ ਨਾ ਬਣਦੀ ਤੇ ਤੁਹਾਨੂੰ ਫੋਨ ਕਰਕੇ ਆਖਦੇ ਵੀ ਫਲਾਨੇ ਡੰਗਰ ਦੀ ਡਿਟੇਲ ਦੇ ਦੇ, ਫਲਾਨੇ ਡੰਗਰ ਦੀ ਜਾਂ ਗਾਂ ਜਾਂ ਮੈਂ, ਤੇ ਉਹ ਤਰੀਕ ਦੱਸ ਦੇ ਵੀ ਇੰਨੀ ਤਰੀਕ ਨੂੰ ਮੈਂ ਪੰਜ ਹਜ਼ਾਰ ਰੁਪਇਆ ਪਾਇਆ ਸੀਗਾ, ਮੈਨੂੰ ਡੰਗਰ ਨਹੀਂ ਦਿੱਤਾ, ਮੇਰਾ ਪੰਜ ਹਜ਼ਾਰ ਰੁਪਇਆ ਘੁੱਟ ਗਿਆ।
ਹੂੰ ਹੂੰ ਹੂੰ
ਵੀਰ ਜੀ, ਮੈਂ ਔਨ ਮਤਲਬ ਕੈਮਰਾ ਨਾ ਵੀ ਜੋ ਵੀ ਤੁਸੀਂ ਪੰਜ ਹਜ਼ਾਰ ਤੇ ਚਲੋ ਹੈਗਾ ਹੀ ਹੈਗਾ, ਉਹ ਆਖੀ ਜਾਂਦਾ ਵਾ, ਪੰਜ ਹਜ਼ਾਰ ਦੇ ਨਾਲ ਜੋ ਵੀ ਤੁਸੀਂ ਜੁਰਮਾਨਾ ਪਾਉਂਗੇ ਨਾ ਮੈਂ ਭਰੂੰਗਾ।
ਪੰਜ ਦਾ ਬਾਈ ਸਤਨਾਮ ਤੈਨੂੰ ਦੱਸ ਦੇਣਾ ਪੈਣਾ।
ਮੈਂ ਨਾ ਮੈਂ ਦਸ ਛੱਡ ਕੇ ਤੁਸੀਂ ਵੀਹ ਆਖੋ ਤਾਂ ਮੈਂ ਤਾਂ ਵੀ
ਤੇ ਜੇ ਕਿਸੇ ਨੇ ਬਿਆਨਾ ਪਾਇਆ ਤੇ ਐਡਰੈਸ ਕਨਫਰਮ ਕਰਵਾ ਦੇ ਆਪਦਾ, ਆਪਦਾ ਨੰਬਰ ਦੇ ਦੇ, ਫਲਾਣੇ ਡੰਗਰ ਦੀ ਡਿਟੇਲ ਦੇ ਦੇ, ਉਸ ਵੀਡੀਓ ਦੀ ਕੱਢ ਕੇ ਡਿਟੇਲ ਦੇ ਦੇ ਵੀ ਆਹ ਵੀਡੀਓ ਤੇ ਤੀਜਾ ਚੌਥੇ ਨੰਬਰ ਵਾਲਾ ਮੈਂ ਡੰਗਰ ਲਿਆ ਸੀ, ਇਹਦਾ ਮੈਂ ਬਿਆਨਾ ਪਾਇਆ ਤੇ ਅੱਗੋਂ ਭਾਈ ਇਹਦਾ ਮੇਰਾ ਬਿਆਨਾ ਨੱਪ ਲਿਆ ਤੇ ਮੈਨੂੰ ਚੀਜ਼ ਨਹੀਂ ਦਿੱਤੀ, ਨਾ ਮੇਰਾ ਬਿਆਨਾ ਮੋੜਿਆ।
ਹਾਂ, ਤੇ ਡੰਗਰ ਦੀ ਡਿਟੇਲ ਦੇ ਦੇ ਵੀ ਫਲਾਨੇ ਡੰਗਰ ਦਾ ਮੈਂ ਪਾਇਆ। ਹਾਂ, ਲਿਆ ਸੀ। ਹਾਂਜੀ ਹਾਂਜੀ
ਤੇ ਉਹ ਬੰਦਾ ਦਾ ਐਡਰੈਸ, ਫੋਨ ਨੰਬਰ, ਪਿੰਡ ਦਾ ਪ੍ਰੋਪਰ ਥਾਂ ਟਿਕਾਣਾ ਆਪਾਂ ਨੂੰ ਦੱਸੇ।
ਹਾਂਜੀ,
ਕਮੈਂਟਾਂ ਦੇ ਵਿੱਚ ਆਪਾਂ ਤਾਂ ਕਹਿੰਦੇ ਆ, ਮੈਂ ਨਾ ਵੀ ਸਾਰਾ ਜਨਤਕ ਕਰਦੇ, ਜਨਤਕ ਕਰਦੇ ਵੀ ਕਮੈਂਟਾਂ ਦੇ ਵਿੱਚ ਲਿਖਦੇ।
ਚਲੋ ਮੈਨੂੰ ਨਾ ਦੱਸੇ, ਤੁਹਾਨੂੰ ਦੱਸ ਦੇ, ਮੈਨੂੰ ਨਾ ਦੱਸੇ ਆ ਤੁਹਾਨੂੰ ਦੱਸ ਦੇ। ਹਾਂ, ਵੇਖੋ ਵੀਰ ਜੀ, ਇਦਾਂ ਲਿਖਣ ਹੁਣ ਕਮੈਂਟਾਂ ਕਮੈਂਟ ਲਿਖਣ ਦੇ ਨਾਲ ਚਲੋ ਵੇਖੋ ਫਰਕ ਤੇ ਵੀਰ ਜੀ ਪੈਂਦਾ।
ਹਾਂ
ਮੇਰੇ ਕੋਲ ਵੀਰ ਆ ਦੁਬਲੀ ਦਾ ਮਾਲ ਖੜਦਾ ਵਾ, ਤੇ ਉਹਨੇ ਵਿਚਾਰੇ ਨੇ ਮੈਨੂੰ ਆਂਦਾ ਵੀਰ ਗੁੱਸਾ ਨਾ ਕਰੇਗਾ, ਚਲੋ ਥੋੜੀ ਗੱਲ ਲੰਮੀ ਹੋ ਚਲੋ ਆਪਾਂ ਕਰ ਦਿੰਦੇ ਆ।
ਹਾਂ
ਮੈਂ ਕਿਹਾ ਵੀ ਗੁੱਸੇ ਵਾਲੀ ਵੀਰ ਕਿਹੜੀ ਗੱਲ, ਮੈਨੂੰ ਆਂਦਾ ਵੀ ਕਮੈਂਟ ਪੜ੍ਹੇ ਹੀ, ਮੈਂ ਕਿਹਾ ਮੈਂ ਪੜ੍ਹੇ ਆ।
ਕੋਈ ਗੱਲ ਨਹੀਂ, ਦੱਸੋ ਜੀ।
ਤੇ ਮੈਨੂੰ ਕਹਿੰਦਾ ਵੀ ਯਾਰਾ ਮੈਂ ਤੇਰੇ ਕੋਲ ਇੰਨੇ ਡੰਗਰ ਖੜੇ ਆ, ਤੂੰ ਜੋ ਦੱਸਦਾ ਉਹਦੇ ਨਾਲੋਂ ਵੱਧ ਕੇ ਨਿਕਲਦਾ ਰਿਹਾ ਵਾ, ਤੇ ਗੱਲ ਕੀ ਇਹ ਬੰਦਾ ਕਮੈਂਟ ਕਿਉਂ ਮਾੜੇ ਕਰਦਾ? ਮੈਂ ਕਿਹਾ ਵੀ ਇਹ ਚਲੋ ਹੁਣ ਜਿਹਨੇ ਤੇ ਨਹੀਂ ਨਾ ਕੋਈ ਡੰਗਰ ਵੱਛਾ ਲਿਆ ਉਹੋ ਹੀ ਕਰਦਾ, ਜਿਹਨੇ ਆਪਣੇ ਕੋਲ ਮਾਲ ਲਿਆ ਉਹ ਨਹੀਂ ਕਰਦਾ ਜੀ, ਹੈ ਕਿ ਨਹੀਂ?
ਹਾਂ ਬਿਲਕੁਲ।
ਤੇ ਦੂਜੇ ਨੰਬਰ ਤੇ ਜੇ ਉਹਨੂੰ ਕੋਈ ਹੈ ਨਾ, ਮੈਂ ਮਤਲਬ ਵੀ ਉਹਦਾ ਦੇਣਦਾਰ, ਜੇ ਉਹਨੂੰ ਆਂਦਾ ਵੀ ਮੈਂ ਦੇਣਦਾਰ ਆ, ਤੇ ਜਨਤਕ ਕਰਦੇ, ਤੇ ਜੋ ਵੀ ਤੁਸੀਂ ਮੈਨੂੰ ਆਖੋਗੇ ਮੈਂ ਪੰਜ ਦੀ ਬਜਾਏ ਜੋ ਤੁਸੀਂ ਆਖੋ ਮੈਂ ਨਾਲ ਭਰ ਦੂੰਗਾ।
ਮੈਂ ਵੇਖੋ ਜੀ ਉਸ ਬੰਦੇ ਨੂੰ ਕਿਹਾ ਸੀਗਾ ਵੀ ਆਪਦਾ ਨੰਬਰ ਦੇ ਦੇ ਮੈਨੂੰ, ਮੇਰੇ ਨਾਲ ਗੱਲ ਕਰ ਲੈ, ਕਲੀਅਰ ਕਰ ਲੈ, ਮੈਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਡੰਗਰ ਦਾ ਕਦੋਂ ਕਿਹੜੇ ਟਾਈਮ ਤੇ ਪਾਇਆ ਪੰਜ ਹਜ਼ਾਰ ਬਿਆਨਾ ਤੇ ਅੱਗੋਂ ਕਦੋਂ ਮਾਰਿਆ ਗਿਆ, ਤੇ ਮੈਂ ਤੇਰਾ ਮੜਵਾਵਾਂ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਇਹ ਗੱਲ ਕਰਨੀ ਵੀ ਮੈਂ ਤੇਰਾ ਮੜਵਾਵਾਂ, ਪਰ ਉਹ ਬੰਦੇ ਨੇ ਨਾ ਮੈਨੂੰ ਫੋਨ ਨੰਬਰ ਦਿੱਤਾ ਉਹਦਾ, ਨਾ ਕੋਈ ਕਮੈਂਟਾਂ ਦੇ ਵਿੱਚ ਗੱਲਬਾਤ ਦਿੱਤੀ।
ਹਾਂਜੀ ਹਾਂਜੀ ਬਸ ਬਸ ਬਸ।
ਮੈਨੂੰ ਲੱਗਦਾ ਵੀ ਇੱਕ ਤਾਂ ਛੁਰਲੀਆਂ ਛੱਡਣ ਵਾਲੇ ਵੈਸੇ ਨਜਾਇਜ਼ ਹੀ ਬੈਠੇ ਆ।
ਵੀਰ ਜੀ ਵੇਖੋ, ਛੁਰਲੀਆਂ ਛੱਡਣ ਵਾਲੇ ਕੁੱਤੇ ਤੇ ਭੌਂਕੀ ਜਾਂਦੇ ਹੁੰਦੇ ਆ, ਤੇ ਜਿਹੜੇ ਹਾਥੀ ਉਹ ਆਪਦੀ ਚਾਲ ਤੁਰੇ ਜਾਂਦੇ।
ਆਹੋ ਵੀ, ਪਰ ਗੱਲ ਸਟੀਕ ਪੂਰੀ ਸਹੀ ਗੱਲ, ਬੰਦੇ ਦਾ ਜੇ ਕਿਸੇ ਦਾ ਮਰਿਆ ਕੋਈ ਸਾਈ ਬਿਆਨਾ ਮਰਿਆ ਬੰਦਾ, ਉਹ ਉਹਨੂੰ ਗੱਲ ਕਰਨੀ ਚਾਹੀਦੀ, ਉਹਦਾ ਐਡਰੈਸ ਥਾਂ ਟਿਕਾਣਾ ਵੀ ਦੱਸਣਾ ਚਾਹੀਦਾ ਨਾਲ ਦੀ ਨਾਲ, ਫਿਰ ਪਤਾ ਲੱਗਦਾ ਵੀ ਮੈਂ ਵੀ ਇਹਨੂੰ ਕਾਲ ਕਰ ਸਕਾਂ ਵੀ ਸੱਜਣਾ ਬੋਲ ਵੀ ਕਿੰਨਾ ਤੇਰੇ ਪੈਸੇ ਮਰੇ ਆ, ਕਿੰਨਾ ਬਿਆਨਾ ਮਰਿਆ।
ਇਹਨਾਂ ਲੋਕਾਂ ਨੇ ਤੇ ਬਾਬੇ ਨਾਨਕ ਨੂੰ ਬਖਸ਼ਿਆ ਤੇ ਆਪਾਂ ਤੇ ਗੱਲਬਾਤ ਕੋਈ ਨਹੀਂ। ਹਾਂਜੀ ਬਸ ਬਸ। ਹੁਣ
ਪਰ ਜਦੋਂ ਕੋਈ ਕਮੈਂਟ ਕਰਕੇ ਬਾਅਦ ਚ ਵੀ ਨੇੜੇ ਤੇੜੇ ਨਹੀਂ ਕਮੈਂਟ ਆਉਂਦਾ ਜਾਂ ਰਿਪਲਾਈ ਨਹੀਂ ਦਿੰਦਾ, ਫਿਰ ਉਹ ਬੰਦਾ ਅੱਗੋਂ ਝੂਠਾ ਹੁੰਦਾ ਸਾਰਾ ਸਾਰ।
ਵੇ ਵੇ ਇਹ ਤਾਂ ਵੇਖੋ ਹੁਣ ਜਿਹੜਾ ਮੈਂ ਨਜਾਇਜ਼ ਲਿਖੀ ਜਾਣੀ ਤੇ ਗੱਲ ਤੇ ਗਲਤ ਗੁੱਸਾ ਆਉਂਦਾ ਵਾ, ਤੇ ਚਲੋ ਹੁਣ ਅਸੀਂ ਤੇ ਫਿਰ ਮਤਲਬ ਸਾਰੇ ਸਰਕਾਰ ਜੋ ਗਾਲ ਵੀ ਨਹੀਂ ਕੱਢਦੇ ਵੀ ਕਾਹਤੋਂ ਹੋਣਾ, ਆਪਦਾ ਮੂੰਹ ਗੰਦਾ ਹੁੰਦਾ, ਤੇ ਪਰ ਇਹ ਗੱਲ ਗਲਤ ਆ।
ਹਾਂ ਹਾਂ ਬਿਲਕੁਲ,
ਜਾਂ ਤੇ ਕੋਈ ਸਿੱਧੀ ਕਲੀਅਰ ਗੱਲ ਕਰੇ, ਡੰਗਰ ਦੀ ਡਿਟੇਲ ਦੇ ਦੇ, ਤਰੀਕ ਵਾਰ ਦੱਸ ਦੇ, ਜੋ ਵੀ ਤੁਸੀਂ ਆਖੋਗੇ ਨਾ ਜੁਰਮਾਨਾ ਮੈਂ ਭਰੂੰਗਾ।
ਹਾਂ ਬਿਲਕੁਲ ਬਿਲਕੁਲ,
ਮੈਂ ਭਜਦਾ ਨਹੀਂ, ਇਹ ਨਹੀਂ ਮਤਲਬ ਵੀ ਉਹਦਾ ਕਮੈਂਟ ਦੇ ਵਿੱਚ ਲਿਖਤਾ ਵੀ ਅੱਜ ਪੰਜ ਹਜ਼ਾਰ ਰੁਪਇਆ ਪਾ ਕੇ ਤੇ ਮੇਰਾ ਮੋੜਿਆ ਨਹੀਂਗਾ, ਮੈਂ ਜੋ ਤੁਸੀਂ ਆਖੀ ਉਹਨੇ ਮੋੜੂੰਗਾ।
ਹਾਂ ਬਿਲਕੁਲ ਜੀ,
ਵੀਰ ਜੀ ਮੈਂ ਵੇਖੋ ਹੁਣ ਥੋੜੇ ਦਿਨ ਬਠਿੰਡੇ ਬੰਦੇ ਨੇ ਮੈਂ ਖੜੀ ਵੀਰ ਨੇ ਆਪਣੇ ਤੋਂ ਫੌਜੀ ਸਾਹਿਬ ਸੀਗੇ, ਤੇ ਉਹਨਾਂ ਨੇ ਪੰਜਾਹ ਹਜ਼ਾਰ ਰੁਪਇਆ ਪਾ ਕੇ ਦਿਆ ਤੇ ਮੁੜ ਕੇ ਕਹਿੰਦੇ ਥੋੜਾ ਟਾਈਮ ਲੱਗਣਾ, ਮੈਂ ਲਦਾ ਦੇ।
ਹਾਂ
ਚਲੋ ਆਪਾਂ ਵੀ ਬੰਦਾ ਬੰਦਾ ਵੇਖਣਾ ਪੈਂਦਾ ਭੈਣ ਭਰਾ ਹੈਂ।
ਬਿਲਕੁਲ ਜੀ।
ਉਹ ਨਾ ਮੁੜ ਕੇ ਮੈਂ ਮੈਂ ਚੜਾ ਘੱਤੀ ਮੈਂ ਚੜਾ ਕੇ ਦੀ ਘਰੇ ਜਾ ਕੇ ਉਹਨਾਂ ਨੇ ਮੈਂ ਚਵਾ ਕੇ ਆਪਦੇ ਘਰਦਿਆਂ ਨੂੰ ਤਸੱਲੀ ਕਰਵਾ ਕੇ ਵਾਧੇ ਰੁਪਈਏ ਫੇਰ ਰਾਤ ਦਸ ਸਾਢੇ ਦਸ ਵਜੇ ਪਾਏ ਆ।
ਸੋ ਹਾਂ ਹਾਂ ਬਿਲਕੁਲ ਜੀ, ਬਿਲਕੁਲ
ਆਪਾਂ ਤੇ ਭਰੋਸਾ ਕਰਦੇ ਆ, ਜਦੋਂ ਸਾਡਾ ਡੰਗਰ ਹੀ ਨਹੀਂ ਮਾੜਾ ਸਾਨੂੰ ਡਰ ਕਾਹਦਾ, ਹੈ ਕਿ ਨਹੀਂ?
ਬਿਲਕੁਲ।
ਤੇ ਪਰ ਜਿਹੜੇ ਇਹੋ ਜਿਹੀ ਐਵੇਂ ਗਲਤ ਮਲਤ ਗੱਲਾਂ ਲਿਖਦੇ ਆ ਉਹ ਨਾ ਲਿਖਣ, ਬਾਜ ਆ ਜਾਣ।
ਸੋ
ਅਸੀਂ ਤੇ ਕੰਮ ਕਰੀ ਜਾਣਾ ਵਾ, ਕੁੱਤੇ ਜਿੰਨਾ ਮਰਜ਼ੀ ਭੌਂਕੀ ਜਾਣ।
ਹੂੰ
ਜਦੋਂ ਅਸੀਂ ਰੱਬ ਤੋਂ ਸੱਚੇ, ਜੱਗ ਤੋਂ ਸੱਚੇ, ਸਾਨੂੰ ਪਰਵਾਹ ਕੋਈ ਨਹੀਂ।
ਹੂੰ
ਕਮੈਂਟਾਂ ਕਮੈਂਟਾਂ ਨਾਲ ਇਹ ਥੋੜ੍ਹਾ ਵੀ ਹੁਣ ਕਮੈਂਟ ਮੰਨ ਲਓ ਵੀ ਅਸੀਂ ਜਾਂ ਤੇ ਜੇ ਤੇ ਅਸੀਂ ਮੰਨ ਲਓ ਕੋਈ ਚੋਰ ਹੋਈਏ ਤੇ ਅਸੀਂ ਬੰਦ ਕਰਾਈਏ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਤੇ ਜਿਨ੍ਹਾਂ ਨੇ ਸਾਡਾ
ਲਓ ਦੋਸਤੋ, ਜਿਹੜੇ ਤਾਂ ਵੀਰ ਨੇ ਕਿਸੇ ਨੇ ਸਾਈ ਬਿਆਨਾ ਪਾਇਆ, ਜੇ ਤਾਂ ਵਾਕਈ ਲੈਣਦਾਰ ਹੈਗਾ ਜਾਂ ਦਿੱਤਾ ਸਾਈ ਬਿਆਨਾ ਪਾਇਆ, ਤੇ ਜਰੂਰ ਤੁਸੀਂ ਕੰਟੈਕਟ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ, ਪੂਰਾ ਐਡਰੈਸ ਦੱਸਿਓ, ਸਾਰੇ ਭੈਣ ਭਰਾਵਾਂ ਨੂੰ ਵੀ ਪਤਾ ਲੱਗੇ ਵੀ ਜਿਹੜਾ ਵੀਰ ਕਹਿੰਦਾ ਵੀ ਮੇਰੀ ਪੰਜ ਹਜ਼ਾਰ ਬਿਆਨਾ ਪਾਇਆ ਤੇ ਮੋੜਿਆ ਨਹੀਂਗਾ, ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਕੀ ਸਹੀ ਹੈ ਤੇ ਕੀ ਗਲਤ ਆ।
ਹਾਂਜੀ ਹਾਂ ਸਹੀ ਗਲਤ ਆ।
ਕੱਲਾ ਕਮੈਂਟ ਕਰਕੇ ਦੋਸਤੋ ਭੱਜ ਜਾਣਾ ਫਿਰ ਉਹ ਚੰਗੀ ਗੱਲ ਨਹੀਂ ਗੀ।
ਹੁਣ ਵੀਰ ਜੀ ਸਹੀ ਗੱਲ ਪੁੱਛੋ, ਮੇਰੀ ਆਹ ਜਿਹੜੀ ਵੱਛੀ ਆਪਾਂ ਇੱਕ ਨੰਬਰ ਤੇ ਪਾਈ ਨਾ, ਉਹ ਵੀ ਵੱਛੀ ਬੰਦੇ ਨਾਲ ਕੱਚੀ ਪੱਕੀ ਹੋਈ ਆ, ਤੇ ਆਹ ਦੋ ਤੁਹਾਡੇ ਸਾਹਮਣੇ ਸੇਲ ਹੋ ਗਈਆਂ, ਹੋ ਗਈਆਂ ਕਿ ਨਹੀਂ?
ਤੇ ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਬੰਦੇ ਵੇਖੋ ਨਾ ਆਪਣੇ ਲੋਕ ਯਕੀਨ ਭਰੋਸਾ ਕਰਦੇ ਆ ਤੇ ਅਸੀਂ ਹਾਂ
ਲੈ ਕੇ ਜਾਂਦੇ ਮਾਲ ਕੋਈ ਉਸੇ ਮਤਲਬ ਕਿ ਪੁਰਾਣਾ ਮਾਲ ਥੋੜਾ ਕਦੀ ਪਾਇਆ ਦੁਬਾਰਾ, ਪੁਰਾਣਾ ਮਾਲ ਵਿਕ ਜਾਂਦਾ, ਨਵਾਂ ਮਾਲ ਹਮੇਸ਼ਾ ਹੁੰਦਾ।
ਹਾਂਜੀ ਹਾਂਜੀ। ਤੇ ਹੁਣ ਮੈਂ ਵੀਡੀਓ ਪਾਉਣੀ ਨਹੀਂ, ਸਿਰਫ ਮੈਨੂੰ ਇੱਕ ਉਹ ਰਾਤ ਦਾ ਮੁੜ ਕੇ ਚਲੋ ਤੁਹਾਡਾ ਵੀ ਆਇਆ ਮਤਲਬ ਵੀ ਸੁਣਾਓ ਸਿਆ ਗੱਲ ਕੀ ਆ, ਤੇ ਪਰ ਆਪਾਂ ਮਹਾਰਾਜ ਤੋਂ ਰੱਬ ਤੋਂ ਸੱਚੇ ਆ, ਤੇ ਆਪਾਂ ਨੂੰ ਕੋਈ ਹੇਰਾ ਫੇਰੀ ਦੀ ਗੱਲ ਨਹੀਂ ਹੈਗੀ।
ਆਹਾ ਹਾਂ
ਜੇ ਕੋਈ ਹੈਗੀ ਤੇ ਅਗਲਾ ਕਲੀਅਰ ਕਰਦੇ ਆਪਾਂ ਦੇਵਾਂਗੇ।
ਨਹੀਂ ਕਲੀਅਰ ਕਰ ਲੈ ਜੀ, ਮੈਨੂੰ ਕਾਲ ਕਰ ਲੈ, ਤੁਹਾਨੂੰ ਨਾ ਕਾਲ ਕਰੇ, ਮੈਨੂੰ ਕਰਕੇ ਦੱਸਣਾ ਚਾਹੀਦਾ ਪੰਜ ਹਜ਼ਾਰ ਮਰ ਗਿਆ, ਦੋ ਮਰ ਗਿਆ।
ਹਾਂ ਤੁਹਾਨੂੰ ਕਰਨ ਆਹੋ ਚਲੋ ਜੇ ਮੇਰੇ ਨਾਲ ਕੋਈ ਹੈਗਾ ਵਾ ਆਟਾ ਹੈਗਾ ਵਾ ਮਤਲਬ ਮੇਰੇ ਤੋਂ ਤੇ ਤੁਹਾਡੇ ਨਾਲ ਗੱਲ ਕਰੇ।
ਹਾਂਜੀ, ਤੇ ਨਾਲ ਹੀ ਨਾਲ ਬਾਈ ਸਤਨਾਮ ਖੋਲ ਕੇ ਬਾਹਰ ਤੋਰ ਦਈਏ। ਹਾਂਜੀ ਹਾਂਜੀ।
ਲਓ ਜੀ, ਨਾਲ ਦੀ ਨਾਲ ਦੋਸਤੋ ਤੁਹਾਨੂੰ ਵੈੜ ਬਾਹਰ ਖੋਲ ਕੇ ਤੋੜ ਕੇ ਦਿਖਾ ਦਿੰਦੇ
ਮਾਲ ਤਾਂ ਵੇਖੋ ਮਹਾਰਾਜ ਦੀ ਕਿਰਪਾ ਨਾਲ ਤੀਜੇ ਦਿਨ ਚੌਥੇ ਦਿਨ ਵੀਡੀਓ ਪਾਉਂਦੇ, ਮਾਲ ਵੇਖਦਾ ਫੇਰ ਹੀ ਪਾਉਂਦੇ ਆ। ਕਿਤੇ ਇਸ ਤਰ੍ਹਾਂ ਵੀ ਆਪਾਂ ਉਹ ਘੁਮਾ ਘੁਮਾ ਪਾਈ ਜਾਂਦੇ ਆ।
ਆਹੋ ਆਹੋ ਹਾਂਜੀ ਹਾਂਜੀ, ਆਹ ਲਓ। ਠੀਕ ਆ ਜੀ। ਸੋ ਵੈੜ ਇਹ ਵੀ ਗੱਭਣ ਆ ਦੋਸਤੋ, ਕੋਈ ਬਾਰਾਂ ਤੇਰਾਂ ਕੁ ਦਿਨ ਸਮਾਂ ਲੈ ਜੂ ਅਜੇ, ਤੇ ਤੀਜਾ ਸੂਆ ਇਸ ਵੈੜ ਨੇ ਸੂਣਾ, ਤੇ ਵਜਨ ਵੁਜਨ ਪੂਰਾ, ਲੋਡ ਪੂਰਾ, ਵਜਨ ਪੂਰਾ ਵੈੜ ਦਾ।
ਵਜਨ ਲੋਡ ਵਾਲੀ ਹਾਂਜੀ
ਸੋ ਪਸੰਦ ਆਊਗੀ। ਬਾਕੀ ਹੈ ਸਾਹੀਵਾਲ ਅੰਗ ਦੇ ਵਿੱਚ ਆ। ਆਹ ਕਰੋ ਚੈੱਕ।
ਹਾਂਜੀ ਪਿਓਰ ਵੀਰ ਜੀ, ਪਿਓਰ ਬਰੀਡ ਵਾਲੀ ਆ।
ਠੀਕ ਆ ਜੀ, ਪੂਰੀ ਝਾਲਰ ਝੁੱਲਰ ਉਸੇ ਤਰ੍ਹਾਂ ਹੀ। ਤੇ ਆਹ ਵੇਖੋ ਜੀ, ਬਾਕੀ ਚੌਵੇਂ ਥਾਨਾਂ ਦੀ ਤਿੱਪਣ ਇੱਕ ਨੰਬਰ ਆ ਦੋਸਤੋ। ਚਾਰੇ ਥਾਨ ਕੋਈ ਵੀਰ ਤਿੱਪ ਕੇ, ਚੇਪਾ ਕੱਢ ਕੇ, ਸ਼ਹਿਦ ਕੱਢ ਕੇ ਆਪਦੀ ਤਸੱਲੀ ਕਰ ਸਕਦਾ ਕੋਈ ਵੀਰ। ਠੀਕ ਆ। ਸੋ ਵਾਰ-ਵਾਰ ਇੱਕ ਮੇਰੀ ਹੋਰ ਬੇਨਤੀ ਰਿਕੁਐਸਟ ਆ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਦੋਸਤੋ, ਘਰ ਆਓ, ਆਪਦੀ ਦੋ ਟਾਈਮ ਚੋਵੋ, ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਆਪਦਾ ਘਰੇ ਤਿੱਪ ਕੇ ਲੈ ਕੇ ਜਾਇਆ ਕਰੋ। ਉਸ ਤੋਂ ਬਾਅਦ ਕੋਈ ਗਰੰਟੀ ਨਹੀਂ, ਕੋਈ ਤਸੱਲੀ ਨਹੀਂ ਹੁੰਦੀ ਦੋਸਤੋ ਕਿਸੇ ਪਸ਼ੂ ਦੀ। ਇਹ ਵਾਰ-ਵਾਰ ਮੈਂ ਕਹਿੰਦਾ, ਅਪੀਲ ਕਰਦਾ। ਸੋ ਜਿਹੜੇ ਵੀਰ ਨੇ ਪੈਸੇ ਲਾਉਣੇ, ਆਪਦੀ ਤਸੱਲੀ ਇਸ ਘਰੋਂ ਆਣ ਕੇ ਕਰੋ, ਜਿੱਥੋਂ ਵੀ ਆਪਾਂ ਵੀਡੀਓ ਬਣਾਉਣੇ ਆ। ਤੇ ਅੱਛਾ ਵੀਰ ਸਤਨਾਮ, ਫਿਰ ਇਹ ਕਿੱਥੋਂ ਕੁ ਤੱਕ ਦੇ ਦੇਣੀ ਆ?
ਮੁੱਲ ਦੇ ਵੀਰ ਜੀ ਨੂੰ ਵੱਛੀ ਚਲੋ ਜੇ ਤਾਂ ਥੋੜੀ ਹੁੰਦੀ ਤਿਆਰ ਫਿਰ ਤੇ ਪੰਜਾਹ ਹਜ਼ਾਰ ਰੁਪਏ ਦੀ।
ਆ ਆ
ਚਲੋ ਚਲੋ ਆਪਾਂ ਕੋਈ ਨਹੀਂ ਵੱਛੀ ਕਿਸੇ ਭੈਣ ਭਰਾ ਦੋ ਚਾਰ ਦਿਨ ਸਾਹਮਣੇ ਵਿਕਣੀ, ਪੰਜਾਹ ਬਾਹਰ ਹੀ ਉਦਾਂ ਤਿਆਰ ਹੋ ਗਏ।
ਹਾਂ ਹਾਂ ਬਿਆਲੀ ਦੀ।
ਹੁਣ ਆਪਾਂ ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ। ਹਾਂਜੀ ਬਿਲਕੁਲ ਜਾਇਜ਼।
ਠੀਕ ਹੈ ਜੀ।
ਪਰ ਵੱਛੀ ਦਾ ਲੋਡ ਲਾੜ ਵੇਖ ਲਓ ਕਿੰਨਾ, ਝੋਲਾ ਦੇਖੋ ਕਿੰਨਾ, ਤੇ ਬਾਨੀ ਵੀ ਬਹੁਤ ਜ਼ਿਆਦਾ ਚੰਗੀ ਆ, ਬਹੁਤ ਬਹੁਤ ਜ਼ਿਆਦਾ।
ਚੰਗੀ ਆ, ਵਜਨ ਵਜਨ ਬੜਾ। ਹੂੰ, ਖੁੱਲਣਾ ਪੂਰਾ ਲੇਵਾ, ਖੁੱਲਾ ਲੇਵਾ ਤਿਆਰ ਕਰੂਗੀ।
ਤੇ ਹਾਂ ਤਿੱਪਣ ਵੀ ਪੋਲੀ, ਇੱਕੋ ਜਿੱਕਾ ਚੀਪਾ।
ਹੂੰ, ਲਓ ਵੀ।
ਹਾਂਜੀ
ਅੱਛਾ ਭਾਈ ਸਤਨਾਮ, ਅੱਜ ਇਹ ਪਸ਼ੂ ਸੀਗੇ।
ਹਾਂਜੀ ਵੀਰ ਜੀ, ਹੁਣ ਇਹੋ ਆਪਣੇ ਮਤਲਬ ਹੁਣ ਮਾਲ ਤਾਂ ਕੋ ਸੇਲ ਹੋ ਗਿਆ ਨਾ ਵਿੱਚੋਂ ਫਿਰ।
ਠੀਕ ਆ,
ਵਿਖਾਇਆ ਵੀ ਖੋਲੀ ਆ।
ਹਾਂ ਇਹ ਵੇਖ ਗਿਆ ਦੋ ਗਾਈਆਂ ਹੁਣੇ ਵੇਖ ਗਈਆਂ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ। ਤੇ ਅੱਛਾ ਭਾਈ ਸਤਨਾਮ, ਬੋਲ ਦਈਏ ਨੰਬਰ।
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਾਕੀ ਇਹ ਜ਼ਰੂਰੀ ਬੇਨਤੀਆਂ ਜਿਹੜੀਆਂ ਵਿੱਚ ਕੀਤੀਆਂ ਨੇ, ਜ਼ਰੂਰ ਗੌਰ ਕਰਿਓ। ਸੋ ਦੋਸਤੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਪਾਂ ਕਰਕੇ ਰਹੀਦਾ ਹਰ ਪਾਸਿਓਂ। ਜਦੋਂ ਕਿ ਭੈਣ ਭਰਾ ਆਪਾਂ ਨੂੰ ਫੋਨ ਲਾਉਂਦਾ, ਜੇ ਕਿਸੇ ਨੇ ਦੋ ਪਾਇਆ ਜਾਂ ਕਿਸੇ ਦਾ ਮਰ ਗਿਆ ਰੁਪਈਆ, ਕੋਈ ਪਸ਼ੂ ਮਾੜਾ ਨਿਕਲ ਆਇਆ ਤਾਂ ਉੱਥੇ ਵੀ ਆਪਾਂ ਖਲੋਈਦਾ। ਪਰ ਮੇਰਾ ਵੀਰ ਨਜਾਇਜ਼ ਕਮੈਂਟ ਨਾ ਲਿਖਿਆ ਕਰੋ, ਅੱਗੇ ਵਪਾਰੀ ਵੀਰ ਦੀ ਵੀ ਬਦਨਾਮੀ ਹੁੰਦੀ ਆ। ਸੋ ਜਿਹੜੀ ਚੀਜ਼ ਕਲੀਅਰ ਹੋਵੇ ਉਹ ਗੱਲ ਕਰਿਆ ਕਰੋ। ਜੇ ਕਿਸੇ ਨੂੰ ਪੰਜ ਹਜ਼ਾਰ ਪਾਇਆ ਤਾਂ ਨਹੀਂ ਤੁਹਾਡਾ ਬਿਆਨਾ ਮੋੜਿਆ, ਦੋ ਪਾਇਆ ਨਹੀਂ ਮੋੜਿਆਗਾ, ਉਹ ਖੁੱਲ੍ਹ ਕੇ ਗੱਲ ਕਰਿਆ ਕਰੋ ਮੇਰੇ ਨਾਲ। ਮੇਰੇ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ 'ਤੇ ਤੁਸੀਂ ਕਾਲ ਕਰਕੇ ਪੂਰੀ ਡਿਟੇਲ ਦਿਆ ਕਰੋ, ਫਿਰ ਪਤਾ ਲੱਗਦਾ। ਇਸ ਤਰ੍ਹਾਂ ਕਮੈਂਟ ਕਰਕੇ ਵੀਰ ਜੀ ਕੋਈ ਕਰਵਾਉਣ ਡਿਆ, ਚਾਹੇ ਤੁਸੀਂ ਕਰਨ ਡਿਆ ਜਾਣ ਕੇ, ਇਹ ਗੱਲਾਂ ਸ਼ੋਰ ਨਹੀਂ ਹੁੰਦੀਆਂ, ਪਤਾ ਨਹੀਂ ਲੱਗਦੀਆਂ। ਤੇ ਬਾਈ ਸਤਨਾਮ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ।